ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ। Ambedkar academy Sangrur ਦੇ ਵੱਲੋਂ ਸਾਰੇ ਹੀ ਵਿਦਿਆਰਥੀਆਂ ਦਾ ਕਲਾਸ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਜਿੰਨੇ ਵਿਦਿਆਰਥੀ ਲੈਬ ਦੇ ਨਾਲ ਜੁੜੇ ਹੋਏ ਆ, ਸਾਰੇ ਵਿਦਿਆਰਥੀ ਕਲਾਸ ਦਾ ਲਿੰਕ ਸ਼ੇਅਰ ਕਰ ਦਿਓ ਜੀ, ਤਾਂ ਜੋ ਰਹਿੰਦੇ ਵਿਦਿਆਰਥੀ ਆਪਣੀ ਕਲਾਸ ਦੇ ਨਾਲ ਜੁੜ ਸਕਣ। ਸਾਰੇ ਵਿਦਿਆਰਥੀਆਂ ਦਾ ਕਲਾਸ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਮੈਡਮ ਸੰਦੀਪ ਜੀ, ਅਰਸ਼ਜੋਤ ਜੀ ਮਾਨਸਾ, ਪ੍ਰਵਿੰਦਰ ਜੀ, ਅਵਤਾਰ ਜੀ, ਕਮਲਪ੍ਰੀਤ ਜੀ, ਸਾਰੇ ਵਿਦਿਆਰਥੀ ਰਿਪਲਾਈ ਕਰ ਦਿਓ ਕਿ ਮੇਰੀ ਆਵਾਜ਼ ਤੇ ਵੀਡੀਓ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ ਜੀ। ਸਾਰੇ ਵਿਦਿਆਰਥੀ ਰਿਪਲਾਈ ਕਰ ਦਿਓ ਜੀ ਕਿ ਮੇਰੀ ਆਵਾਜ਼ ਤੇ ਵੀਡੀਓ ਤੁਹਾਡੇ ਤੱਕ ਸਹੀ ਪਹੁੰਚ ਰਹੀ ਹੈ, ਤਾਂ ਜੋ ਜਲਦ ਤੋਂ ਜਲਦ ਆਪਾਂ ਕਲਾਸ ਨੂੰ ਸ਼ੁਰੂ ਕਰ ਸਕੀਏ ਤੇ ਨਾਲ ਹੀ।